ਇਹ ਤਾਂ ਹੁਣ ਸੁਖਬੀਰ ਬਾਦਲ ਹੈ, ਪਰਿਵਾਰ ਬਚਾਓ ਯਾਤਰਾ ਕਰਦਾ ਫਿਰਦਾ ਹੈ, ਜੀਪ ਤੇ ਛੱਤ ਜੀ ਲਵਾ ਰੱਖੀ ਹੈ, ਗਰਮੀ ਹੈ। ਮੈਂ ਤੁਹਾਨੂੰ ਗੱਲ ਦੱਸਣ ਲੱਗਿਆ, ਅੱਗੇ ਨਾ ਕਰ ਦਿਓ ਗੱਲ, ਬਸ ਇਹ ਗੱਲ ਇੱਥੇ ਹੀ ਰਹਿ ਜੇ, ਬਸ ਗਾਹਾਂ ਗੱਲ ਨਾ ਕਰ ਦਿਓ। ਮੈਂ ਗੱਲ ਦੱਸਣ ਲੱਗਿਆ ਇੱਕ, ਕੁਝ ਅਫਸਰ ਨੇ ਜਿਹੜੇ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਨਾਲ ਰਹਿੰਦੇ ਨੇ Punjab ਸਰਕਾਰ ਵੱਲੋਂ, ਉਹਨਾਂ ਨੂੰ ਪ੍ਰੋਟੋਕਾਲ ਮਿਲਿਆ ਹੋਇਆ। ਉਹਨਾਂ ਨੇ ਮੈਨੂੰ ਦੱਸਿਆ ਪਰਸੋਂ। ਮੈਂ ਕਿਹਾ ਕੀ ਹਾਲ ਚਾਲ ਹੈ ਹਰਸਿਮਰਤ ਕੌਰ ਤੇ ਸੁਖਬੀਰ ਬਾਦਲ ਜੀ ਦਾ, ਕੀ ਹਾਲ ਚਾਲ ਹੈ? ਕਹਿੰਦੇ ਜੀ ਬਸ ਮੇਰਾ ਨਾਂ ਨਾ ਲਿਓ। ਮੈਂ ਕਿਹਾ ਨਾਂ ਨਹੀਂ ਲੈਂਦਾ। ਕਹਿੰਦਾ ਜੀ ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ, ਵੀ ਆਹ ਕੀ ਪੰਗਾ ਪੈ ਗਿਆ। ਉਹ ਕਹਿੰਦਾ ਉੱਤੋਂ ਤੁਸੀਂ ਕਿੱਕਲੀ ਬਣਾ ਲਈ ਨਵੀਂ, ਉਹ ਹੋਰ ਜੜੀ ਬਹਿ ਗਈ। ਕਹਿੰਦਾ ਲੜਾਈ ਹੋਈ ਜਾਂਦੀ ਹੈ ਹੁਣ ਆਪਸ 'ਚ ਸਾਲੇ ਜੀਜੇ ਦੀ, ਵੀ ਤੈਂ ਮਾਂਜਿਆ ਅਕਾਲੀ ਦਲ, ਤੈਂ ਮਾਂਜਿਆ। ਉਹ ਕਹਿੰਦਾ ਭਗਵੰਤ ਮਾਨ ਨੇ ਤਾਂ ਆਪਣਾ ਦੋਨਾਂ ਦਾ ਨਾਂ ਲਿਆ, ਵੀ ਆਪਾਂ ਦੋਨਾਂ ਨੇ ਮਾਂਜਿਆ। ਸੋ ਉਹਨਾਂ ਦਾ ਆਪਸ ਦੇ ਵਿੱਚ ਹੁਣ ਕਲੇਸ਼ ਪਿਆ ਪਿਆ ਪਈ ਰਵੇ। ਇਹਨਾਂ ਨੇ ਆਪਣੇ ਘਰਾਂ 'ਚ ਘੱਟ ਕਲੇਸ਼ ਪਵਾਏ ਆ, ਇਹਨਾਂ ਨੂੰ ਭੁੱਲ ਜਾਓ। ਇਹ ਤਾਂ ਹੁਣ ਸੁਖਬੀਰ ਬਾਦਲ ਹੈ, ਪਰਿਵਾਰ ਬਚਾਓ ਯਾਤਰਾ ਕਰਦਾ ਫਿਰਦਾ ਹੈ, ਜੀਪ ਤੇ ਛੱਤ ਜੀ ਲਵਾ ਰੱਖੀ ਹੈ, ਗਰਮੀ ਹੈ। ਮੈਂ ਤੁਹਾਨੂੰ ਗੱਲ ਦੱਸਣ ਲੱਗਿਆ, ਅੱਗੇ ਨਾ ਕਰ ਦਿਓ ਗੱਲ, ਬਸ ਇਹ ਗੱਲ ਇੱਥੇ ਹੀ ਰਹਿ ਜੇ, ਬਸ ਗਾਹਾਂ ਗੱਲ ਨਾ ਕਰ ਦਿਓ। ਮੈਂ ਗੱਲ ਦੱਸਣ ਲੱਗਿਆ ਇੱਕ, ਕੁਝ ਅਫਸਰ ਨੇ ਜਿਹੜੇ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਨਾਲ ਰਹਿੰਦੇ ਨੇ Punjab ਸਰਕਾਰ ਵੱਲੋਂ, ਉਹਨਾਂ ਨੂੰ ਪ੍ਰੋਟੋਕਾਲ ਮਿਲਿਆ ਹੋਇਆ। ਉਹਨਾਂ ਨੇ ਮੈਨੂੰ ਦੱਸਿਆ ਪਰਸੋਂ। ਮੈਂ ਕਿਹਾ ਕੀ ਹਾਲ ਚਾਲ ਹੈ ਹਰਸਿਮਰਤ ਕੌਰ ਤੇ ਸੁਖਬੀਰ ਬਾਦਲ ਜੀ ਦਾ, ਕੀ ਹਾਲ ਚਾਲ ਹੈ? ਕਹਿੰਦੇ ਜੀ ਬਸ ਮੇਰਾ ਨਾਂ ਨਾ ਲਿਓ। ਮੈਂ ਕਿਹਾ ਨਾਂ ਨਹੀਂ ਲੈਂਦਾ। ਕਹਿੰਦਾ ਜੀ ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ, ਵੀ ਆਹ ਕੀ ਪੰਗਾ ਪੈ ਗਿਆ। ਉਹ ਕਹਿੰਦਾ ਉੱਤੋਂ ਤੁਸੀਂ ਕਿੱਕਲੀ ਬਣਾ ਲਈ ਨਵੀਂ, ਉਹ ਹੋਰ ਜੜੀ ਬਹਿ ਗਈ। ਕਹਿੰਦਾ ਲੜਾਈ ਹੋਈ ਜਾਂਦੀ ਹੈ ਹੁਣ ਆਪਸ 'ਚ ਸਾਲੇ ਜੀਜੇ ਦੀ, ਵੀ ਤੈਂ ਮਾਂਜਿਆ ਅਕਾਲੀ ਦਲ, ਤੈਂ ਮਾਂਜਿਆ। ਉਹ ਕਹਿੰਦਾ ਭਗਵੰਤ ਮਾਨ ਨੇ ਤਾਂ ਆਪਣਾ ਦੋਨਾਂ ਦਾ ਨਾਂ ਲਿਆ, ਵੀ ਆਪਾਂ ਦੋਨਾਂ ਨੇ ਮਾਂਜਿਆ। ਸੋ ਉਹਨਾਂ ਦਾ ਆਪਸ ਦੇ ਵਿੱਚ ਹੁਣ ਕਲੇਸ਼ ਪਿਆ ਪਿਆ ਪਈ ਰਵੇ। ਇਹਨਾਂ ਨੇ ਆਪਣੇ ਘਰਾਂ 'ਚ ਘੱਟ ਕਲੇਸ਼ ਪਵਾਏ ਆ, ਇਹਨਾਂ ਨੂੰ ਭੁੱਲ ਜਾਓ। ਇਹ ਤਾਂ ਹੁਣ ਸੁਖਬੀਰ ਬਾਦਲ ਹੈ, ਪਰਿਵਾਰ ਬਚਾਓ ਯਾਤਰਾ ਕਰਦਾ ਫਿਰਦਾ ਹੈ, ਜੀਪ ਤੇ ਛੱਤ ਜੀ ਲਵਾ ਰੱਖੀ ਹੈ, ਗਰਮੀ ਹੈ। ਮੈਂ ਤੁਹਾਨੂੰ ਗੱਲ ਦੱਸਣ ਲੱਗਿਆ, ਅੱਗੇ ਨਾ ਕਰ ਦਿਓ ਗੱਲ, ਬਸ ਇਹ ਗੱਲ ਇੱਥੇ ਹੀ ਰਹਿ ਜੇ, ਬਸ ਗਾਹਾਂ ਗੱਲ ਨਾ ਕਰ ਦਿਓ। ਮੈਂ ਗੱਲ ਦੱਸਣ ਲੱਗਿਆ ਇੱਕ, ਕੁਝ ਅਫਸਰ ਨੇ ਜਿਹੜੇ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਨਾਲ ਰਹਿੰਦੇ ਨੇ, Punjab ਸਰਕਾਰ ਵੱਲੋਂ ਉਹਨਾਂ ਨੂੰ ਪ੍ਰੋਟੋਕਾਲ ਮਿਲਿਆ ਹੋਇਆ। ਉਹਨਾਂ ਨੇ ਮੈਨੂੰ ਦੱਸਿਆ ਪਰਸੋਂ। ਮੈਂ ਕਿਹਾ ਕੀ ਹਾਲ ਚਾਲ ਹੈ ਹਰਸਿਮਰਤ ਕੌਰ ਤੇ ਸੁਖਬੀਰ ਬਾਦਲ ਜੀ ਦਾ, ਕੀ ਹਾਲ ਚਾਲ ਹੈ? ਕਹਿੰਦੇ ਜੀ ਬਸ ਮੇਰਾ ਨਾਂ ਨਾ ਲਿਓ। ਮੈਂ ਕਿਹਾ ਨਾਂ ਨਹੀਂ ਲੈਂਦਾ। ਕਹਿੰਦਾ ਜੀ ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ, ਵੀ ਆਹ ਕੀ ਪੰਗਾ ਪੈ ਗਿਆ। ਉਹ ਕਹਿੰਦਾ ਉੱਤੋਂ ਤੁਸੀਂ ਕਿੱਕਲੀ ਕਿੱਕਲੀ ਬਣਾ ਲਈ ਨਵੀਂ, ਉਹ ਹੋਰ ਜੜੀ ਬਹਿ ਗਈ। ਕਹਿੰਦਾ ਲੜਾਈ ਹੋਈ ਜਾਂਦੀ ਹੈ ਹੁਣ ਆਪਸ 'ਚ ਸਾਲੇ ਜੀਜੇ ਦੀ, ਵੀ ਤੈਂ ਮਾਂਜਿਆ ਅਕਾਲੀ ਦਲ, ਤੈਂ ਮਾਂਜਿਆ। ਉਹ ਕਹਿੰਦਾ ਭਗਵੰਤ ਮਾਨ ਨੇ ਤਾਂ ਆਪਣਾ ਦੋਨਾਂ ਦਾ ਨਾਂ ਲਿਆ ਵੀ ਆਪਾਂ ਦੋਨਾਂ ਨੇ ਮਾਂਜਿਆ। ਸੋ ਉਹਨਾਂ ਦਾ ਆਪਸ ਦੇ ਵਿੱਚ ਹੁਣ ਕਲੇਸ਼ ਪਿਆ ਪਿਆ, ਪਈ ਰਵੇ। ਇਹਨਾਂ ਨੇ ਆਪਣੇ ਘਰਾਂ 'ਚ ਘੱਟ ਕਲੇਸ਼ ਪਵਾਏ ਆ? ਇਹਨਾਂ ਨੂੰ ਭੁੱਲ ਜਾਓ।